ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਦੀ ਪੌੜੀ ਹੈ, ਸੁਣੈ ਸਿਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ਼, ਸੁਣਿਐ ਦੀਪ ਲੋਅ ਪਾਤਾਲ, ਸੁਣਿਐ ਪੋ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਅਸੀਂ ਮਨੁੱਖ ਆਪਣੀ ਜ਼ਿੰਦਗੀ ਵਿੱਚ ਅਕਸਰ ਕੁਝ ਬੋਲਦੇ ਹਾਂ, ਕੁਝ ਸੁਣਦੇ ਹਾਂ। ਸਾਡੀ ਸਾਰੀ ਜ਼ਿੰਦਗੀ ਹੀ ਬੋਲਦਿਆਂ ਸੁਣਦਿਆਂ ਲੰਘ ਜਾਂਦੀ ਹੈ, ਪਰ ਸਾਡੇ ਇਸ ਬੋਲਣ ਵਿੱਚ, ਸਾਡੇ ਇਸ ਸੁਣਨ ਵਿੱਚ ਜ਼ਿੰਦਗੀ ਦਾ ਟਾਈਮ ਪਾਸ ਤਾਂ ਜ਼ਰੂਰ ਹੁੰਦਾ ਹੈ, ਪਰ ਸਾਨੂੰ ਸਾਡੀ ਜ਼ਿੰਦਗੀ ਦਾ ਕੋਈ ਅਰਥ, ਸਾਨੂੰ ਸਾਡੀ ਜ਼ਿੰਦਗੀ ਦਾ ਕੋਈ ਸਾਰ ਨਹੀਂ ਲੱਭਦਾ। ਸਾਨੂੰ ਸਾਡੇ ਇਸ ਬੋਲਣ ਵਿੱਚ ਅਤੇ ਸੁਣਨ ਵਿੱਚ ਜ਼ਿੰਦਗੀ ਦਾ ਕੋਈ ਪਾਰਲਾ ਬੰਨਾ ਨਹੀਂ ਲੱਭਦਾ। ਜੀਵਨ ਵਿੱਚ ਅਸੀਂ ਕੀ ਖੱਟਿਆ ਹੈ ਅਤੇ ਕੀ ਗੁਆਇਆ ਹੈ, ਸਾਨੂੰ ਇਹ ਵੀ ਪਤਾ ਨਹੀਂ ਲੱਗਦਾ। ਅਸੀਂ ਕੁਝ ਕੁ ਬੋਲ ਬੋਲ ਕੇ, ਕੁਝ ਕੁ ਬੋਲ ਸੁਣ ਕੇ ਇਸ ਦੁਨੀਆ ਤੋਂ ਚਲੇ ਜਾਂਦੇ ਹਾਂ। ਬਸ ਇੰਨੀ ਕੁ ਸਾਡੀ ਕਹਾਣੀ ਹੈ। ਫਿਰ gurbani ਨੇ ਉਸ ਕਿਹੜੇ ਸੁਣਨ ਦੀ ਗੱਲ ਕੀਤੀ ਹੈ ਜਿਸ ਨੂੰ ਸੁਣ ਕੇ ਕੋਈ ਮਨੁੱਖ ਸਿੱਧ ਪੀਰ ਹੋ ਜਾਂਦਾ ਹੈ, ਕੋਈ ਮਨੁੱਖ ਸੱਧ ਜਾਂਦਾ ਹੈ, ਕੋਈ ਮਨੁੱਖ ਸੁਰ ਵਿੱਚ ਆ ਜਾਂਦਾ ਹੈ, ਮਨੁੱਖ ਭਟਕਣ ਤੋਂ ਪਾਰ, ਮਨੁੱਖ ਭਟਕਣ ਤੋਂ ਬਚ ਜਾਂਦਾ ਹੈ, ਆਪਣੇ ਆਪ ਨੂੰ ਨੱਥ ਮਾਰ ਲੈਂਦਾ ਹੈ। ਉਹ ਕਿਹੜਾ ਸੁਣਨਾ ਹੈ ਜਿਸ ਨੂੰ ਸੁਣਨ ਨਾਲ ਸੂਝ-ਬੂਝ ਦੀ ਧਰਤੀ ਅਤੇ ਚਿੱਤ ਦਾ ਆਕਾਸ਼ ਨਿਰਮਲ ਹੋ ਜਾਂਦਾ ਹੈ? ਉਹ ਕਿਹੜਾ ਸੁਣਨਾ ਹੈ ਜਿਸ ਨੂੰ ਸੁਣਨ ਨਾਲ ਚਿੱਤ ਦਾ ਆਕਾਸ਼ ਅਤੇ ਪਾਤਾਲ ਪ੍ਰਕਾਸ਼ਮਈ ਹੋ ਜਾਂਦਾ ਹੈ? ਉਹ ਕਿਹੜਾ ਸੁਣਨਾ ਹੈ ਜਿਸ ਨੂੰ ਸੁਣ ਕੇ ਸੁਣਨ ਵਾਲਾ ਸਮੇਂ ਤੋਂ ਪਾਰ ਹੋ ਜਾਂਦਾ ਹੈ, ਉਹ ਸਮੇਂ ਤੋਂ ਪਾਰ ਹੋ ਕੇ ਆਪਣਾ ਜੀਵਨ ਜਿਉਂਦਾ ਹੈ? ਉਹ ਕਿਹੜਾ ਸੁਣਨਾ ਹੈ ਜਿਸ ਨੂੰ ਸੁਣ ਕੇ ਕੋਈ ਭਗਤ ਹੋ ਜਾਂਦਾ ਹੈ, ਉਸ ਦੇ ਦੁੱਖ ਪਾਪ ਮਿਟ ਜਾਂਦੇ ਹਨ, ਸਦਾ ਖੇੜੇ ਵਿੱਚ ਅਤੇ ਸਦਾ ਖੇੜੇ ਦਾ ਆਨੰਦ ਮਾਣਦਾ ਹੈ ਤੇ ਇਹ ਆਨੰਦ ਵੱਧਦਾ ਹੀ ਜਾਂਦਾ ਹੈ। gurbani ਵਿੱਚ ਉਹ ਕਿਹੜਾ ਸੁਣਨਾ ਹੈ? gurbani ਦਾ ਕਹਿਣਾ ਹੈ, ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। gurbani ਦਾ ਕਹਿਣਾ ਹੈ, ਕਿ ਗੁਰੂ ਦੀ ਇੱਕ ਸਿੱਖ ਸੁਣਨ ਨਾਲ ਮੱਤ ਵਿੱਚ ਰਤਨ ਜਵਾਹਰ, ਮੱਤ ਕੀਮਤੀ ਹੋ ਜਾਂਦੀ ਹੈ ਤੇ ਐਸੀ ਕੀਮਤੀ ਮੱਤ ਵਿੱਚ ਦੁੱਖ ਪਾਪ ਨਹੀਂ ਆਉਂਦੇ। ਐਸੀ ਮੱਤ ਸਦਾ ਖੇੜੇ ਵਿੱਚ ਰਹਿੰਦੀ ਹੈ, ਐਸੀ ਮੱਤ ਸਦਾ ਵਿਗਾਸ ਵਿੱਚ, ਸਦਾ ਆਨੰਦ ਵਿੱਚ ਰਹਿੰਦੀ ਹੈ। ਪਰ ਗੁਰੂ ਸਾਹਿਬ ਨੂੰ ਆਪਣੀ ਇਸ ਬਾਣੀ ਵਿੱਚ ਜੇ ਕਿਉਂ ਲਾਣੀ ਪਈ? ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਦਾ ਮਤਲਬ ਹੈ ਜੇ ਕੋਈ ਗੁਰੂ ਦੀ ਸਿੱਖ ਸੁਣ ਲਵੇ। ਇਸ ਦਾ ਮਤਲਬ ਇਹ ਵੀ ਹੈ ਕਿ ਅਸੀਂ ਗੁਰੂ ਦੀ ਸਿੱਖ ਸੁਣਦੇ ਨਹੀਂ। ਜੇ ਅਸੀਂ ਸੁਣਦੇ ਹੁੰਦੇ ਤਾਂ ਗੁਰੂ ਸਾਹਿਬ ਨੂੰ ਜੇ ਇੱਕ ਗੁਰ ਕੀ ਸਿੱਖ ਸੁਣੀ ਕਿਉਂ ਕਹਿਣਾ ਪੈਂਦਾ? ਗੁਰੂ ਨੂੰ ਸੁਣਨਾ ਕੋਈ ਆਮ ਸੁਣਨਾ ਨਹੀਂ, ਗੁਰੂ ਨੂੰ ਸੁਣਨਾ ਖਾਸ ਸੁਣਨਾ ਹੈ। ਗੁਰੂ ਇੱਕ ਐਸੀ ਘਟਨਾ ਹੈ ਜੋ ਸਤਿਗੁਰ ਸੱਤ ਹੋ ਚੁੱਕੇ ਮਹਾਂਪੁਰਖ ਅਤੇ ਕਿਸੇ ਸਿੱਖਣ ਵਾਲੇ ਦੇ ਵਿਚਕਾਰ ਘਟਦੀ ਹੈ। ਉਹ ਘਟਨਾ ਦਾ ਨਾਮ ਹੈ ਗਿਆਨ। ਇਹ ਘਟਨਾ ਬਿਲਕੁਲ ਇਸ ਤਰ੍ਹਾਂ ਘਟਦੀ ਹੈ ਜਿਵੇਂ ਕਿਸੇ ਬੀਜ ਦੇ ਉੱਗਣ ਦਾ ਸਮਾਂ ਆ ਗਿਆ ਹੋਵੇ, ਜਿਵੇਂ ਕਿਸੇ ਬੀਜ ਦੇ ਉੱਗਣ ਦੀ ਰੁੱਤ ਆ ਗਈ ਹੋਵੇ। ਫਿਰ ਉਹ ਬੀਜ ਨੂੰ ਸਹੀ ਸਹੀ ਮਾਤਰਾ ਵਿੱਚ ਨਮੀ ਮਿਲ ਜਾਵੇ ਅਤੇ ਸਹੀ ਸਹੀ ਮਾਤਰਾ ਵਿੱਚ ਡੂੰਘਾਈ ਮਿਲ ਜਾਵੇ, ਮਿੱਟੀ ਵਿੱਚ ਦੱਬ ਦਿੱਤਾ ਜਾਵੇ, ਫਿਰ ਉਸ ਬੀਜ ਵਿੱਚ ਇੱਕ ਘਟਨਾ ਘਟਦੀ ਹੈ। ਉਹ ਘਟਨਾ ਇੱਕ ਪੁੰਗਾਰ ਬਣਦਾ ਹੈ। ਇਹ ਪੁੰਗਾਰ ਇੱਕ ਪੌਦਾ ਬਣ ਕੇ ਬਾਹਰ ਨਿਕਲਦਾ ਹੈ। ਇਸੇ ਤਰ੍ਹਾਂ ਗੁਰੂ ਨੂੰ ਸੁਣਨਾ ਹੈ। ਗੁਰੂ ਨੂੰ ਉਦੋਂ ਸੁਣਿਆ ਜਾਂਦਾ ਹੈ ਜਦੋਂ ਸੁਣਨ ਵਾਲੇ ਦੇ ਪੂਰੇ ਪ੍ਰਾਣ ਹਾਜ਼ਰ ਹੋਣ। ਕੇਵਲ ਕੰਨਾਂ ਦਾ ਸੁਣਨਾ ਸੁਣਨਾ ਨਹੀਂ। ਫਿਰ ਕਿਤੇ ਗਿਆਨ ਦੀ ਘਟਨਾ ਘਟਦੀ ਹੈ। ਫਿਰ ਉਹ ਗਿਆਨ ਦੀ ਘਟਨਾ ਫਿਰ ਉਸ ਗਿਆਨ ਦੀ ਘਟਨਾ ਘਟਦੀ ਹੈ ਜਿਸ ਨਾਲ ਕੋਈ ਸਿੱਧ ਪੀਰ ਸੁਰ ਨਾਥ ਹੋ ਜਾਂਦਾ ਹੈ। ਗਿਆਨ ਦੁਨੀਆ ਦੇ ਪਦਾਰਥ, ਦੁਨੀਆ ਦੀਆਂ ਚਲਾਕੀਆਂ, ਗਿਆਨ ਦੁਨੀਆ ਦੀਆਂ ਵਸਤਾਂ ਦੀ ਜਾਣਕਾਰੀ ਨਹੀਂ। ਗਿਆਨ ਆਪਣੇ ਕੇਂਦਰ ਦਾ ਪਤਾ ਹੈ। ਗਿਆਨ ਆਪਣੇ ਆਪੇ ਦੀ ਗਹਿਰੀ ਸੋਝੀ ਹੈ।
ਇਸ ਸੋਝੀ ਵਿੱਚ, ਇਸ ਗਿਆਨ ਵਿੱਚ ਕੋਈ ਮਨੁੱਖ ਸਿੱਧ ਪੀਰ ਬਣਦਾ ਹੈ। ਕਿਸੇ ਮਨੁੱਖ ਦਾ ਚਿੱਤ ਇਸ ਗਿਆਨ ਵਿੱਚ ਕਿਸੇ ਮਨੁੱਖ ਦਾ ਚਿੱਤ ਆਕਾਸ਼ ਨਿਰਮਲ ਹੁੰਦਾ ਹੈ। ਇਹ ਗਿਆਨ, ਇਹ ਸੋਝੀ ਦਾ ਪ੍ਰਕਾਸ਼ ਆਲ ਪਤਾਲ ਨੂੰ ਰੁਸ਼ਨਾ ਦਿੰਦਾ ਹੈ, ਆਲ ਪਤਾਲ ਵਿੱਚ ਪ੍ਰਕਾਸ਼ ਕਰ ਦਿੰਦਾ ਹੈ। ਇਹ ਸੋਝੀ ਨਾਲ ਕੋਈ ਸਮੇਂ ਤੋਂ ਪਾਰ ਦੀ ਸਥਿਤੀ ਵਿੱਚ ਜਿਉਣ ਲੱਗਦਾ ਹੈ। ਇਹ ਸੋਝੀ ਗੁਰੂ ਦੀ ਸਿੱਖ ਸੁਣਨ ਨਾਲ ਪੈਦਾ ਹੁੰਦੀ ਹੈ। ਇਹ ਗਿਆਨ ਗੁਰੂ ਦੀ ਸਿੱਖ ਸੁਣ ਕੇ ਪੈਦਾ ਹੁੰਦਾ ਹੈ। ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਜਵਾਹਰ ਮਾਨਕ, ਇਹ ਗਿਆਨ ਦੇ ਜਵਾਹਰ ਮਾਨਕ ਗੁਰੂ ਦੀ ਸਿੱਖ ਸੁਣ ਕੇ ਪੈਦਾ ਹੁੰਦੇ ਹੁੰਦੇ ਹਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਭਗਤੀ ਦਾ ਅਰਥ ਹੈ ਜਦੋਂ ਪ੍ਰੇਮ ਦੀ ਸ਼ਿਖਰ ਹੋ ਜਾਵੇ ਤਾਂ ਉਸ ਨੂੰ ਅਸੀਂ ਭਗਤੀ ਆਖਦੇ ਹਾਂ। ਗੁਰੂ ਦੀ ਸਿੱਖ ਸੁਣ ਕੇ ਜੋ ਗਿਆਨ ਸਿੱਖ ਵਿੱਚ ਪ੍ਰਗਟ ਹੋਇਆ ਹੈ, ਉਸ ਗਿਆਨ ਵਿੱਚ ਸਿੱਖ ਦੇ ਅੰਦਰ ਪ੍ਰੇਮ ਦਾ ਫੁੱਲ ਖਿੜਦਾ ਹੈ, ਜੋ ਖਿੜਦਾ ਹੀ ਜਾਂਦਾ ਹੈ, ਜੋ ਸਦਾ ਵਿਗਸਦਾ ਹੀ ਜਾਂਦਾ ਹੈ। ਇਸ ਸਥਿਤੀ ਵਿੱਚ, ਇਸ ਆਨੰਦ ਦੀ ਸਥਿਤੀ ਵਿੱਚ, ਇਸ ਵਿਗਾਸ ਦੀ ਸਥਿਤੀ ਵਿੱਚ ਭਗਤ ਦੇ ਦੁੱਖ ਤੇ ਪਾਪ ਨਾਸ ਹੋ ਜਾਂਦੇ ਹਨ। ਫਿਰ ਦੁੱਖ ਤੇ ਪਾਪ ਰਹਿੰਦੇ ਹੀ ਨਹੀਂ। ਭਗਤ ਹੋਇਆ ਹੋਇਆ ਮਨੁੱਖ ਦੁੱਖ ਅਤੇ ਪਾਪ ਤੋਂ ਉੱਚਾ ਨਿਕਲ ਜਾਂਦਾ ਹੈ। ਇਹ ਸੁਣਨਾ ਆਮ ਸੁਣਨਾ ਨਹੀਂ, ਇਹ ਸੁਣਨਾ ਖਾਸ ਸੁਣਨਾ ਹੈ। ਰੱਬ ਕਰੇ ਅਧਿਆਤਮ ਦੀ, ਗੁਰੂ ਦੇ ਮਾਰਗ ਦੀ ਸਿੱਖਿਆ ਸਭ ਨੂੰ ਸੁਣਨੀ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।